ਸਾਨੂੰ ਸਰ ਕੋਈ ਪਤਾ ਨਹੀਂ ਚੱਲਿਆ ਕਿ ਕਿੱਧਰੋਂ ਅੱਗ ਆ ਗਈ ਹੈ। ਸਾਡੇ ਪਿੰਡ ਦੇ ਬੰਦਿਆਂ ਨੇ ਸਾਨੂੰ ਆ ਕੇ ਨਾ ਜਗਾਇਆ, ਸਾਡੇ ਬੱਚੇ ਬੁੱਚੇ ਅਸੀਂ ਬਾਹਰ ਕੱਢਿਆ। ਸਾਨੂੰ ਕੋਈ ਪਤਾ ਨਹੀਂ ਲੱਗਾ ਕਿੱਦਾਂ ਅੱਗ ਆ ਗਈ। ਇਹ ਗਰੀਬ ਬੰਦੇ ਆ ਸਰ, ਘਰੋਂ ਬੇਘਰ ਹੋ ਗਿਆ ਸਰ। ਸਾਨੂੰ ਤੇ ਸੌਣ ਵਾਸਤੇ ਵੀ ਕੁਛ ਵੀ ਨਹੀਂ ਰਾਤ ਨੂੰ ਸਰ। ਸਾਡੇ ਮੰਜੇ ਮੁੰਜੇ ਸਭ ਕੁਝ ਨੁਕਸਾਨ ਹੋ ਗਿਆ।
ਦੇਖਦੇ ਹੀ ਦੇਖਦੇ ਦੀਨਾਨਗਰ ਦੇ ਨਜ਼ਦੀਕੀ ਪਿੰਡ ਮਸਰਾਲਾ 'ਚ ਗੁੱਜਰ ਦੀ ਕੁੱਲੀ ਸੜ ਕੇ ਸਵਾਹ ਹੋ ਗਈ ਤੇ ਉਸ ਦਾ ਲੱਖਾਂ ਦਾ ਨੁਕਸਾਨ ਹੋ ਗਿਆ। ਗੁੱਜਰ ਸਮਰੁਦੀਨ ਦੇ ਕੁੱਲ ਨੂੰ ਅਚਾਨਕ ਲੱਗੀ ਅੱਗ ਦੇ ਕਾਰਨ ਉਸ ਦੇ ਕੁੱਲ ਵਿੱਚ ਪਿਆ ਸਾਰਾ ਸਮਾਨ ਸੜ ਗਿਆ। ਫਿਲਹਾਲ ਅੱਗ ਦੇ ਲੱਗਣ ਦੇ ਕਾਰਨਾਂ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ, ਪਰ ਅੱਗ ਦੇ ਕਾਰਨ ਗੁੱਜਰ ਸਮਰੁਦੀਨ ਦੇ ਦਸ ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋ ਗਿਆ। ਪੀੜਿਤ ਅਨੁਸਾਰ ਉਸਨੇ ਤਿਲ-ਤਿਲ ਕਰਕੇ ਕੁੱਲੀ ਤੇ ਗਹਿਣੇ ਬਣਾਏ ਸੀ। ਘਟਨਾ ਬਾਰੇ ਦੱਸਦੇ ਸਮਰੁਦੀਨ ਫੁੱਟ-ਫੁੱਟ ਕੇ ਰੋਣ ਲੱਗਾ ਤੇ ਸਮਰੁਦੀਨ ਦੇ ਮੁਤਾਬਿਕ ਪੇਟੀ ਵਿੱਚ ਪਏ ਚਾਰ ਲੱਖ ਰੁਪਏ ਦੀ ਨਕਦੀ, ਚਾਰ ਲੱਖ ਦਾ ਸੋਨਾ ਤੇ ਘਰ ਦਾ ਕੀਮਤੀ ਸਮਾਨ ਅੱਗ ਨੇ ਸੜ ਕੇ ਸੁਆਹ ਕਰ ਦਿੱਤਾ, ਜਿਸ ਦੇ ਨਾਲ ਹੀ ਉਸ ਦੀ ਦੋ ਲੱਖ ਰੁਪਏ ਦੀ ਪਰਾਲੀ ਵੀ ਸੜ ਗਈ। ਜਦ ਤੱਕ ਕਿ ਫਾਇਰ ਬ੍ਰਿਗੇਡ ਪਹੁੰਚੀ, ਉਦੋਂ ਤੱਕ ਉਸ ਦਾ ਸਭ ਕੁਝ ਸੜ ਚੁੱਕਾ ਸੀ।
ਸਰ, ਮੇਰਾ ਨਾਮ ਸੁਰਮੂ ਹੈ ਸਰ। ਅਸੀਂ ਅੰਦਰ ਸੁੱਤੇ ਸੀ, ਡੰਗਰਾਂ ਨੂੰ ਚਰਾ ਚਰੂ ਕੇ ਉਧਰੋਂ ਲਿਆ ਕੇ ਤੇ ਅੰਦਰ ਸੁੱਤੇ ਦੇ ਸੀ ਤੇ ਸਾਨੂੰ ਸਰ ਕੋਈ ਪਤਾ ਨਹੀਂ ਚੱਲਿਆ ਕਿ ਕਿੱਧਰੋਂ ਅੱਗ ਆ ਗਈ ਹੈ। ਸਾਡੇ ਪਿੰਡ ਦੇ ਬੰਦਿਆਂ ਨੇ ਸਾਨੂੰ ਆ ਕੇ ਨਾ ਜਗਾਇਆ, ਸਾਡੇ ਬੱਚੇ ਬੁੱਚੇ ਅਸੀਂ ਬਾਹਰ ਕੱਢਿਆ। ਸਾਨੂੰ ਕੋਈ ਪਤਾ ਨਹੀਂ ਲੱਗਾ ਕਿੱਦਾਂ ਅੱਗ ਆ ਗਈ।
ਕੀ ਕੀ ਨੁਕਸਾਨ ਹੋ ਗਿਆ?
ਸਰ, ਸਾਡਾ ਨੁਕਸਾਨ ਬੜਾ ਹੋ ਗਿਆ ਜੀ। ਚਾਰ ਲੱਖ ਰੁਪਈਆ ਨਗਦੀ ਸੀ, ਚਾਰ ਲੱਖ ਦੇ ਗਹਿਣੇ ਸੀ ਸਰ, ਬਾਕੀ ਤਿੰਨ ਕੁ ਲੱਖ ਦੀ ਪਰਾਲੀ ਸੀ ਸਰ। ਸਰ, ਜੋ ਭਾਂਡਾ ਟੀਂਡਾ ਸਾਰਾ ਹੀ ਸਰ ਅੰਦਰ ਜੋ ਵੀ ਸਮਾਨ ਹੈ ਸਾਰਾ ਸਰ ਜਲ ਕੇ ਰਾਖ ਹੋ ਗਿਆ ਸਰ। ਸਾਡੇ ਹੱਥ ਕੁਛ ਨਹੀਂ ਆਇਆ ਸਰ। ਪਿੰਡ ਵਾਲਿਆਂ ਨੇ ਬਥੇਰੀ ਮਦਦ ਕੀਤੀ ਪਰ ਕੁਛ ਬਚਿਆ ਨਹੀਂ। ਅੱਗ ਬੜੀ ਜ਼ੋਰ ਨਾਲ ਆਈ। ਅਸੀਂ ਬੱਚੇ, ਮਾਲ, ਆਪਣੇ ਜਾਨਵਰ ਅਸੀਂ ਬੜੇ ਜ਼ੋਰ ਨਾਲ ਪਿੰਡ ਵਾਲਿਆਂ ਨੇ ਬਚਾਏ ਆ। ਬੱਚੇ ਅਸੀਂ ਬੜੀ ਮੁਸ਼ਕਿਲ ਨਾਲ ਕੱਢੇ ਆ ਬਾਹਰ ਸਰ।
ਕਿਸੇ ਜਾਨਵਰ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਸਰ, ਜਾਨਵਰ ਬਚ ਗਏ, ਜਾਨਵਰ ਦਾ ਨੁਕਸਾਨ ਕੋਈ ਨਹੀਂ ਹੋਇਆ ਸਰ।
ਕੀ ਮੰਗ ਕਰਦੇ ਸਰਕਾਰ?
ਸਰ, ਸਰਕਾਰ ਮੰਗ ਸਰ ਸਾਹਮਣੇ ਹੀ ਹੈ, ਗਰੀਬ ਬੰਦੇ ਆ ਸਰ, ਘਰੋਂ ਬੇਘਰ ਹੋ ਗਿਆ ਸਰ। ਸਾਨੂੰ ਤੇ ਸੌਣ ਵਾਸਤੇ ਵੀ ਕੁਛ ਵੀ ਨਹੀਂ ਰਾਤ ਨੂੰ ਸਰ। ਸਾਡੇ ਮੰਜੇ ਮੁੰਜੇ ਸਭ ਕੁਝ ਨੁਕਸਾਨ ਹੋ ਗਿਆ।